ਸਾਰਾ ਦਿਨ ਵਿਹਲਾ ਬੈਠਾ ਰਹਿਣਾ ਹੈ, ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਹੈ। ਜੇਕਰ ਤੁਹਾਨੂੰ ਜਾਂ ਤੁਹਾਡੇ ਫਰੈਂਡ ਨੂੰ ਜਾਂ ਤੁਹਾਡੇ ਕਿਸੇ ਕਰੀਬੀ ਨੂੰ ਇਸ ਤਰੀਕੇ ਦੇ ਤਾਨੇ ਮਿਹਣੇ ਮਿਲਦੇ ਨੇ, ਤਾਂ ਇਹ ਲਾਈਵ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅਜਿਹੇ ਲੋਕਾਂ ਦੇ ਲਈ ਇੱਕ ਖੁਸ਼ਖਬਰੀ ਹੈ, ਕਿਉਂਕਿ ਅਜਿਹੇ ਲੋਕਾਂ ਦਾ, ਯਾਨੀ ਵਿਹਲੇ ਲੋਕਾਂ ਦਾ ਇੱਕ ਮਹਾ ਮੁਕਾਬਲਾ ਚੱਲ ਰਿਹਾ ਹੈ, ਜਿਸ ਦੇ ਵਿੱਚ ਤੁਸੀਂ ਵੀ ਪਾਰਟਿਸਿਪੇਟ ਕਰ ਸਕਦੇ ਹੋ। ਜੇਕਰ ਤੁਹਾਡੀ ਲਿਸਟ ਦੇ ਵਿੱਚ ਅਜਿਹਾ ਕੋਈ ਨਾਮ ਹੈ, ਤਾਂ ਇਸ ਲਾਈਵ ਦੇ ਵਿੱਚ ਉਸ ਵਿਅਕਤੀ ਨੂੰ ਮੈਂਸ਼ਨ ਵੀ ਕਰ ਦਿਓ ਕਿ ਇਹ ਮਹਾ ਮੁਕਾਬਲੇ ਦੇ ਵਿੱਚ ਉਹ ਪਾਰਟਿਸਿਪੇਟ ਵੀ ਕਰ ਸਕਦਾ ਹੈ। ਦਰਅਸਲ moga ਦੇ ਵਿੱਚ ਇੱਕ ਮਹਾ ਮੁਕਾਬਲਾ ਚੱਲ ਰਿਹਾ, ਜਿੱਥੇ ਵਿਹਲਾ ਰਹਿਣਾ, ਵਿਹਲੇ ਰਹਿ ਕੇ ਤੁਸੀਂ ਇਨਾਮ ਜਿੱਤ ਸਕਦੇ ਹੋ। ਸਭ ਤੋਂ ਵੱਡਾ ਵਿਹਲਾ ਕੌਣ ਹੈ, ਇਹ ਮਹਾ ਮੁਕਾਬਲਾ ਚੱਲ ਰਿਹਾ, ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਹੈ। ਕੱਲ ਤੋਂ ਇਹ ਕੰਪੀਟੀਸ਼ਨ ਸ਼ੁਰੂ ਹੋਇਆ ਹੈ, ਜਿਸ ਦੇ ਵਿੱਚ ਕੁਝ ਸ਼ਰਤਾਂ ਵੀ ਨੇ। ਬਸ ਸ਼ਰਤਾਂ ਦੇ ਵਿੱਚ ਇਹ ਹੈ ਕਿ ਤੁਸੀਂ ਵਿਹਲੇ ਰਹਿਣਾ ਹੈ, ਵਿਹਲੇ ਰਹਿ ਕੇ ਤੁਸੀਂ ਇਨਾਮ ਜਿੱਤ ਸਕਦੇ ਹੋ। ਇਨਾਮ ਦੇ ਵਿੱਚ ਇੱਕ ਸਾਈਕਲ ਵੀ ਤੁਹਾਨੂੰ ਮਿਲੇਗਾ, ਇਸ ਤੋਂ ਇਲਾਵਾ ਤੁਹਾਨੂੰ 4500 ਵੀ ਮਿਲਣਗੇ। ਕੁਝ ਸ਼ਰਤਾਂ ਵੀ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਤਾਨੇ ਮਿਹਣੇ ਮਿਲਦੇ ਰਹਿੰਦੇ ਨੇ ਕਿ ਸਾਰਾ ਦਿਨ ਵਿਹਲਾ ਬੈਠਾ ਰਹਿਣਾ ਹੈ, ਕੁਝ ਕਰਦਾ ਨਹੀਂ ਹੈ, ਤੇ ਹੁਣ ਅਜਿਹੇ ਲੋਕ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਕੇ ਇਨਾਮ ਵੀ ਜਿੱਤ ਸਕਦੇ ਨੇ। ਤਾਂ moga ਦੇ ਵਿੱਚ ਇਹ ਮਹਾ ਮੁਕਾਬਲਾ ਚੱਲ ਰਿਹਾ ਹੈ ਵਿਹਲਿਆਂ ਦਾ। moga ਦੇ ਪਿੰਡ ਖੋਲੀਆ ਕੁਰਤ ਦੀ ਪੰਚਾਇਤ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਸ਼ਰਤਾਂ ਪੂਰੀਆਂ ਕਰਨ ਤੇ ਇਨਾਮ ਮਿਲੇਗਾ। ਸਭ ਤੋਂ ਵੱਡੀ ਸ਼ਰਤ ਹੈ ਕਿ ਮੋਬਾਈਲ ਤੋਂ ਬਿਨਾਂ ਰਹਿਣਾ ਹੈ। ਮੁਕਾਬਲੇ ਦੇ ਵਿੱਚ ਕੋਈ ਉਮਰ ਨਹੀਂ ਹੈ। ਜੇਕਰ ਤੁਸੀਂ 15 ਸਾਲਾਂ ਦੇ ਹੋ, 18 ਸਾਲਾਂ ਦੇ ਹੋ, 60 ਸਾਲਾਂ ਦੇ ਹੋ, 70 ਸਾਲਾਂ ਦੇ ਹੋ, ਕੋਈ ਵੀ ਵਿਅਕਤੀ ਜਿਸ ਦੀ ਕਿੰਨੀ ਵੀ ਉਮਰ ਹੈ, ਉਹ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਸਕਦਾ ਹੈ। ਸ਼ਰਤ ਇਹ ਹੈ ਕਿ ਤੁਹਾਨੂੰ ਵਿਹਲਾ ਰਹਿਣਾ ਆਉਣਾ ਚਾਹੀਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਵਿਹਲਾ ਰਹਿਣਾ ਪਸੰਦ ਕਰਦੇ ਨੇ, ਪਰ ਵਿਹਲਾ ਰਹਿਣਾ ਮੁਸ਼ਕਿਲ ਵੀ ਹੁੰਦਾ ਹੈ। ਤਾਂ ਇਸ ਕਰਕੇ ਜਿਹੜੇ ਲੋਕਾਂ ਦੇ ਵਿੱਚ ਇਹ ਖੂਬੀ ਹੈ, ਵਿਹਲੇ ਰਹਿਣਾ ਉਹ ਪਸੰਦ ਕਰਦੇ ਨੇ, ਉਹ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਵੀ ਕਰ ਸਕਦੇ ਨੇ। ਇਹ ਮੁਕਾਬਲਾ 12 ਤੋਂ ਲੈ ਕੇ 36 ਘੰਟਿਆਂ ਤੱਕ ਚੱਲ ਸਕਦਾ ਹੈ ਤੇ ਜੋ ਜੇਤੂ ਹੋਏਗਾ ਉਸ ਨੂੰ ਇਨਾਮ ਦੇ ਵਿੱਚ ਸਾਈਕਲ ਤੇ 4500 ਰੁਪਇਆ ਮਿਲੇਗਾ। ਹੁਣ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ ਜਿੱਥੇ ਕ੍ਰਾਈਮ ਹੁੰਦਾ ਹੈ, ਲੁੱਟ-ਖੋਹ ਦੀਆਂ ਵਾਰਦਾਤਾਂ ਹੁੰਦੀਆਂ ਨੇ, ਤੇ ਅਜਿਹੀ ਖਬਰ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਇਸ ਕੰਪੀਟੀਸ਼ਨ ਨੂੰ ਕਰਾਉਣ ਦੇ ਪਿੱਛੇ ਦਾ ਮਕਸਦ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਭਾਵੇਂ ਹਾਸਰਸ ਵਾਲੀ ਖਬਰ ਹੈ, ਪਰ ਇਸ ਦੇ ਪਿੱਛੇ ਮਕਸਦ ਇਹੀ ਹੈ ਕਿ ਹੁਣ ਅੱਜ ਦੇ ਟਾਈਮ ਦੇ ਵਿੱਚ ਲੋਕ ਇੰਨਾ ਜ਼ਿਆਦਾ ਮੋਬਾਈਲ ਐਡਿਕਟਡ ਹੋ ਚੁੱਕੇ ਨੇ, ਆਪਸ ਦੇ ਵਿੱਚ ਕੋਈ ਗੱਲਬਾਤ ਨਹੀਂ ਕਰਦੇ। ਇਸੇ ਲਈ ਇਸ ਕੰਪੀਟੀਸ਼ਨ ਦੇ ਵਿੱਚ ਮੇਨ ਸ਼ਰਤ ਇਹੀ ਰੱਖੀ ਗਈ ਹੈ ਕਿ ਮੋਬਾਈਲ ਤੋਂ ਬਿਨਾਂ ਰਹਿਣਾ, ਨਸ਼ਾ ਪੱਤਾ ਨਹੀਂ ਕਰਨਾ। ਇੱਥੇ ਲੋਕ ਜਿਹੜੇ ਨੇ ਇਕੱਠੇ ਰਹਿਣਗੇ ਤੇ 36 ਘੰਟਿਆਂ ਤੱਕ ਵਿਹਲੇ ਰਹਿਣਾ ਹੈ ਤੇ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਨਾ ਹੈ। ਜਦੋਂ ਹੀ ਲੋਕਾਂ ਤੱਕ ਇਹ ਖਬਰ ਪਹੁੰਚੀ ਕਿ ਇਸ ਤਰੀਕੇ ਦਾ ਕੋਈ ਕੰਪੀਟੀਸ਼ਨ ਚੱਲ ਰਿਹਾ ਹੈ, ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਗਏ। ਕਰੀਬ 70-80 ਲੋਕ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਨ ਦੇ ਲਈ ਪਹੁੰਚੇ। ਇਸ ਕੰਪੀਟੀਸ਼ਨ ਦੇ ਵਿੱਚ ਤੁਸੀਂ ਸੋਚ ਰਹੇ ਹੋਗੇ ਕਿ ਅਕਸਰ ਮੁੰਡੇ ਜ਼ਿਆਦਾ ਪਹੁੰਚੇ ਹੋਣਗੇ, ਪਰ ਅਜਿਹਾ ਨਹੀਂ ਹੈ। ਕੁੜੀਆਂ ਵੀ ਪਾਰਟਿਸਿਪੇਟ ਕਰਨ ਦੇ ਲਈ ਓਨਾ ਹੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ, ਕਿਉਂਕਿ ਅਕਸਰ ਮੁੰਡਿਆਂ ਨੂੰ ਕਿਹਾ ਜਾਂਦਾ ਕਿ ਇਹ ਵਿਹਲੇ ਬੈਠਾ ਰਹਿੰਦਾ ਹੈ, ਪਰ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਨ ਦੇ ਲਈ moga ਦੇ ਪਿੰਡ ਦੇ ਵਿੱਚ ਜੋ ਇਹ ਕੰਪੀਟੀਸ਼ਨ ਹੋ ਰਿਹਾ, ਇਸ ਦੇ ਵਿੱਚ ਕੁੜੀਆਂ ਵੀ ਪਹੁੰਚੀਆਂ। ਕੁੜੀਆਂ ਦਾ ਕਹਿਣਾ ਸੀ ਕਿ ਉਹ ਮੋਬਾਈਲ ਐਡਿਕਟਡ ਇੰਨੀਆਂ ਹੋ ਚੁੱਕੀਆਂ ਨੇ ਕਿ ਉਹਨਾਂ ਨੇ ਸੋਚਿਆ ਕਿ ਹੁਣ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ ਜਾਵੇ ਕਿ ਆਖਰ ਉਹ ਕਿੰਨੀ ਦੇਰ ਮੋਬਾਈਲ ਤੋਂ ਬਿਨਾਂ ਰਹਿ ਸਕਦੇ ਨੇ। ਜੋ ਇਸ ਪ੍ਰੋਗਰਾਮ ਦੇ ਵਿੱਚ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਾਇਆ, ਤਾਂ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਅਸੀਂ ਇਹ ਕੰਪੀਟੀਸ਼ਨ ਇਸ ਕਰਕੇ ਕਰਾ ਰਹੇ ਹਾਂ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਲੋਕ ਇੰਨੇ ਐਡਿਕਟਡ ਹੋ ਚੁੱਕੇ ਨੇ, ਕੋਈ ਆਪਸ ਦੇ ਵਿੱਚ ਗੱਲਬਾਤ ਨਹੀਂ ਕਰਦਾ, ਹਰ ਵੇਲੇ ਬਸ ਫੋਨ ਦੀ ਲਤ ਲੱਗੀ ਹੋਈ ਹੈ, ਹਰ ਕੋਈ ਬਸ ਫੋਨ ਤੇ ਟਕ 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 ਕਰਦਾ ਰਹਿੰਦਾ ਹੈ। ਤੇ ਹੁਣ ਇਸ ਕਰਕੇ ਅਸੀਂ ਸੋਚਿਆ ਕਿ ਇਸ ਤਰੀਕੇ ਦਾ ਇੱਕ ਕੰਪੀਟੀਸ਼ਨ ਲਿਆਇਆ ਜਾਵੇ ਜਿਸ ਦੇ ਵਿੱਚ ਸਭ ਤੋਂ ਵੱਡਾ ਵਿਹਲਾ ਕੌਣ ਹੈ, ਕਿ ਇੱਥੇ ਬਹਿਣਾ, 36 ਘੰਟੇ ਬਹਿਣਾ, ਕੋਈ ਫੋਨ ਨਹੀਂ ਚਲਾਉਣਾ, ਕੋਈ ਨਸ਼ਾ ਪੱਤਾ ਨਹੀਂ ਕਰਨਾ, ਇਸ ਤਰੀਕੇ ਨਾਲ ਕੌਣ ਵਿਅਕਤੀ ਕਿੰਨੀ ਦੇਰ ਤੱਕ ਇੱਥੇ ਬੈਠਾ ਰਹਿੰਦਾ ਹੈ। ਤੇ ਅਸੀਂ ਇਸ ਤਰੀਕੇ ਦਾ ਕੰਪੀਟੀਸ਼ਨ ਕਰਾ ਕੇ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਫੋਨ ਤੋਂ ਬਿਨਾਂ ਵੀ ਜ਼ਿੰਦਗੀ ਹੈ। ਇਸ ਤੋਂ ਇਲਾਵਾ ਲੋਕ ਆਪਸ ਦੇ ਵਿੱਚ ਗੱਲਬਾਤ ਕਰਕੇ ਵੀ ਇਸ ਤਰੀਕੇ ਦੇ ਨਾਲ ਮਾਹੌਲ ਜਿਹੜਾ, ਐਨਵਾਇਰਮੈਂਟ ਜਿਹੜਾ ਅੱਛਾ ਬਣਾ ਸਕਦੇ ਨੇ ਕਿ ਹਰ ਵੇਲੇ ਫੋਨ ਤੇ ਲੱਗਿਆ ਨਹੀਂ ਰਹਿਣਾ ਚਾਹੀਦਾ। ਸਭ ਤੋਂ ਪਹਿਲਾਂ ਇਸ ਕੰਪੀਟੀਸ਼ਨ ਦੇ ਵਿੱਚ ਜੋ ਪਾਰਟਿਸਿਪੇਟ ਕਰਨ ਦੇ ਲਈ ਲੋਕ ਪਹੁੰਚੇ ਸਨ, ਉਹਨਾਂ ਦਾ ਕੀ ਕੁਝ ਕਹਿਣਾ, ਇੱਕ ਵਾਰ ਸੁਣ ਲੈਂਦੇ ਹਾਂ।
ਮੈਂ ਇਹ 'ਚ ਹਿੱਸਾ ਇਸ ਲਈ ਲਿਆ ਕਿਉਂਕਿ ਮੈਂ ਬਹੁਤ ਜ਼ਿਆਦਾ ਮੋਬਾਇਲ ਦੇਖਦੀ ਹਾਂ ਅਤੇ ਇਸ ਤੋਂ ਬਾਅਦ ਮੈਂ ਕਹਿਣਾ ਚਾਹੁੰਦੀ ਹਾਂ ਕਿ ਹਾਂਜੀ।
ਮੋਬਾਈਲ ਜ਼ਿਆਦਾ ਦੇਖਦੇ ਹੋ ਤੁਸੀਂ? ਫਿਰ ਹੁਣ ਕਿਵੇਂ ਲੱਗਦਾ ਵੀ ਹਟ ਜਾਓਗੇ ਇੱਥੋਂ ਦੇਖ ਕੇ?
ਹਾਂਜੀ।
ਹੋਰ ਕੀ ਕੀ ਇੱਥੇ ਕਰਾਇਆ ਜਾਊਗਾ?
ਹੋਰ ਇੱਥੇ ਬਸ ਬੁੱਕਸ ਰੀਡ ਕਰਵਾਉਣਗੇ, ਕੁਛ ਖਾਣਾ ਪੀਣਾ ਨਹੀਂ ਹੈਗਾ ਗਾ, ਵਿਹਲੇ ਬੈਠਣਾ ਬਸ।
ਕਿੱਦਾਂ ਲੱਗੂਗਾ ਫਿਰ, ਕੱਟ ਲਓਗੇ? ਕਿੰਨਾ ਟਾਈਮ ਬੈਠੋਗੇ ਤੁਸੀਂ ਫਿਰ?
ਜਿੰਨਾ ਟਾਈਮ ਬਿਠਾਇਆ ਜਾਊਗਾ ਉਨਾ ਟਾਈਮ ਬੈਠ ਲਾਂਗੇ।
ਜਿੰਨਾ ਟਾਈਮ ਬੈਠੇਗਾ ਬੈਠੋ।
ਹਾਂਜੀ।
ਸਿੰਘ ਹੈ। ਮੈਂ ਫਤਿਹਗੜ੍ਹ ਪੰਜਤੂਰ ਤੋਂ ਆਇਆ ਹਾਂ ਅਤੇ ਮੈਂ ਇਸ ਕੈਂਪ ਦੇ ਵਿੱਚ ਹਿੱਸਾ ਲੈਣ ਆਇਆ ਜੀ।
ਟੂਰਨਾਮੈਂਟ।
ਟੂਰਨਾਮੈਂਟ ਵਿੱਚ।
ਕਿਹੜੇ ਪਿੰਡ?
ਫਤਿਹਗੜ੍ਹ ਪੰਜਤੂਰ।
ਆਇਆ ਕਿੱਥੇ?
ਆਇਆ ਜੀ ਇਹ ਖੁਰਦ ਕੋਲੀਆ।
ਹਾਂ।
ਕਾਹਦਾ ਕੰਪੀਟੀਸ਼ਨ?
ਜੀ, ਵਿਹਲੇ ਯਾਰਾਂ ਦਾ।
ਇਹ
ਵਿਹਲੇ ਬਹਿਣ ਦਾ?
ਹਾਂਜੀ।
ਸਹੀ ਹੈ।
ਕੰਮ ਨਹੀਂ ਕਰਨਾ?
ਹਾਂਜੀ।
ਜਿਹੜੇ ਲੋਕ ਇੱਥੇ ਪਾਰਟਿਸਿਪੇਟ ਕਰਨ ਦੇ ਲਈ ਪਹੁੰਚੇ, ਉਹਨਾਂ ਦਾ ਤਾਂ ਤੁਸੀਂ ਸੁਣ ਲਿਆ ਕਿ ਉਹ ਆਖਰ ਪਾਰਟਿਸਿਪੇਟ ਕਰਨ ਦੇ ਲਈ ਕਿਉਂ ਪਹੁੰਚੇ। ਹੁਣ ਤੁਹਾਨੂੰ ਉਹਨਾਂ ਆਰਗੇਨਾਈਜ਼ਰਾਂ ਦੀ ਵੀ ਗੱਲਬਾਤ ਸੁਣਾ ਦਿੰਦੇ ਆ ਜਿਨ੍ਹਾਂ ਦੇ ਵੱਲੋਂ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਾਇਆ ਗਿਆ, ਕਿ ਉਹਨਾਂ ਦੀ ਕੀ ਸੋਚ ਸੀ ਕਿ ਉਹ ਪੰਜਾਬ ਦੇ ਵਿੱਚ, ਖਾਸ ਕਰਕੇ moga ਦੇ ਵਿੱਚ ਉਹਨਾਂ ਨੇ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ।
ਮੋਟੋ ਤਾਂ ਇਹੀ ਹੈ ਜੀ, ਇਹਨੂੰ ਲੋਕਾਂ ਨੂੰ ਵੇਖਣਾ ਵੀ ਮੋਬਾਈਲ ਛੱਡ ਕੇ ਵਿਹਲਾ ਟਾਈਮ ਕਿੰਨਾ ਟਾਈਮ ਬੈਠ ਸਕਦੇ ਆ। ਮੋਬਾਈਲ ਤੋਂ ਦੂਰ ਕਰਨਾ ਜੀ ਅਸੀਂ, ਸਾਡਾ ਮੋਟੋ ਮੋਬਾਈਲ ਤੋਂ ਦੂਰ ਕਰਨਾ।
ਜ਼ਿਆਦਾਤਰ ਆਪਾਂ ਦੇਖਦੇ ਹੈਗੇ ਆ ਕਿ ਰਿਸ਼ਤੇਦਾਰੀਆਂ, ਜਿਹੜੇ ਸੰਯੁਕਤ ਪਰਿਵਾਰ ਹੈਗੇ ਨੇ, ਉਹ ਸਾਰੇ ਖਤਮ ਹੁੰਦੇ ਜਾਂਦੇ ਨੇ। ਕਿਵੇਂ ਲੱਗਦਾ ਗਾ?
ਪਰਿਵਾਰ ਦੇ ਵਿੱਚ ਬੈਠਾ ਕੋਈ ਵੀ ਬੰਦਾ, ਹਰੇਕ ਦੇ ਕੋਲੇ ਫੋਨ ਆ ਜੀ, ਉਹ ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਦਾ, ਫੋਨ ਤੇ ਲੱਗੇ ਰਹਿੰਦੇ ਜੀ।
ਕਿ ਪ੍ਰਾਈਜ਼ ਵਗੈਰਾ ਵੀ ਇਹਨਾਂ ਨੂੰ ਦਿੱਤਾ ਗਿਆ, ਕੋਈ ਇਨਾਮ ਦਿੱਤੇ ਗਏ ਨੇ?
ਉਹ ਨਾਰਮਲ ਜਿਹਾ ਪ੍ਰਾਈਜ਼ ਵੀ ਦਿੱਤਾ ਗਿਆ ਜੀ, ਪ੍ਰਾਈਜ਼ ਵੀ ਰੱਖਿਆ ਗਿਆ ਨਾਰਮਲ ਜਿਹਾ। 100 ਕੁ ਰੁਪਈਆ ਐਂਟਰੀ ਫੀਸ ਆ, 4500 ਰੁਪਈਆ ਪਹਿਲਾ ਪ੍ਰਾਈਜ਼ ਆ।
ਕਿੰਨੇ ਜਣੇ ਪਾਰਟਿਸਿਪੇਟ ਕਰ ਰਹੇ ਹੋ ਤੁਸੀਂ?
ਮੇਰੇ ਤਕਰੀਬਨ ਹੈਗੇ 70 75 ਜਣੇ।
ਤੇ ਕਿੰਨੇ ਕੁ ਟਾਈਮ ਪੀਰੀਅਡ ਦਾ ਜਿਹੜਾ ਹੈਗਾ ਸਾਰਾ ਕੰਪੀਟੀਸ਼ਨ?
ਟਾਈਮ ਤਾਂ ਵੈਸੇ ਖੁੱਲ੍ਹਾ ਹੀ ਹੈ ਜੀ, ਖੁੱਲ੍ਹਾ ਹੀ ਟਾਈਮ, ਓਪਨ ਹੈ ਜੀ, ਹਾਂ, ਜਿੰਨਾ ਟਾਈਮ ਮਰਜ਼ੀ ਕੋਈ ਬੈਠ।
ਓਪਨ ਹੈ, ਜਿੰਨੀ ਦੇਰ ਮਰਜ਼ੀ, ਕੋਈ ਲਿਮਿਟ ਨਹੀਂ ਰੱਖੀ ਟਾਈਮ।
ਨਹੀਂ ਜੀ, ਨਹੀਂ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਮਾਧਿਅਮ ਨਾਲ ਲੋਕਾਂ ਨੂੰ ਤੁਸੀਂ?
ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਫੋਨ ਛੱਡੋ, ਫੋਨ ਤੋਂ ਫ੍ਰੀ ਹੋਵੋ, ਕੋਈ ਕੰਮ ਕਰ ਲਓ, ਕੋਈ ਬੁੱਕਾਂ ਪੜ੍ਹ ਲਓ। ਜੇ ਤੁਸੀਂ ਵਿਹਲੇ ਆ, ਜੇ ਤੁਹਾਡੇ ਕੋਲ ਕੋਈ ਕੰਮ ਹੈ ਨਹੀਂਗਾ ਤੇ ਬੁੱਕਾਂ ਪੜ੍ਹ ਲਓ, ਕੁਛ ਹੋਰ ਕੋਈ ਕੰਮ ਕਰ ਲਓ, ਕੋਈ ਐਕਟੀਵਿਟੀ ਕਰ ਲਓ, ਪਰ ਫੋਨ ਨਾ ਵੇਖੋ।
ਵਿਹਲੇ ਰਹਿਣ ਦਾ ਮੁਕਾਬਲਾ ਕਰਾਇਆ ਜਾ ਰਿਹਾ ਪਿੰਡ ਘੋਲੀਆ ਖੁਰਦ ਵਿੱਚ। ਇਹਦਾ ਮੇਨ ਮਕਸਦ ਇਹੀ ਆ ਵੀ ਬੰਦੇ ਨੂੰ ਕੰਮਾਂ ਤੋਂ ਨਹੀਂ ਵਿਹਲੇ ਕਰਨਾ, ਹਾਲਾਂਕਿ ਵਿਹਲੇ ਬਹਿ ਕੇ ਮੁਕਾਬਲਾ ਕਰਨਾ, ਤੁਸੀਂ ਆਪਸ 'ਚ ਰਲ ਮਿਲ ਕੇ ਰਹਿਣਾ, ਗੱਲਾਂ ਬਾਤਾਂ ਕਰਨੀਆਂ, ਫੋਨ ਛੱਡਣੇ, ਨਸ਼ਿਆਂ ਤੋਂ ਦੂਰ ਹੋਣਾ। ਮੇਨ ਮਤਲਬ ਸਾਡਾ ਫੋਨ ਨੂੰ ਪਾਸੇ ਕਰਨਾ।
ਰਾਜੀ, ਜਿਸ ਤਰੀਕੇ ਨਾਲ ਤੁਸੀਂ ਕੈਨੇਡਾ ਤੋਂ ਆ ਕੇ ਇੱਥੇ ਸ਼ੁਰੂਆਤ ਕੀਤੀ ਹੈਗੀ ਹੈ ਪੰਜਾਬ ਦੇ ਵਿੱਚ, ਤੁਸੀਂ ਪਹਿਲਾਂ ਕਿੱਦਾਂ ਇਹਦੇ ਤੇ ਪ੍ਰਭਾਵਿਤ ਹੋਏ ਸੀਗੇ?
ਹਾਂਜੀ, ਇਹ ਪਹਿਲਾਂ ਕੰਪੀਟੀਸ਼ਨ ਅਸੀਂ ਗਹਿਲਾਂ 'ਚ ਵੇਖਿਆ ਸੀਗਾ, ਉਹਨੂੰ ਵੇਖ ਕੇ ਤੇ ਉੱਥੇ ਜਾਇਆ ਨਹੀਂ ਗਿਆ, ਪਰ YouTube 'ਤੇ ਵੇਖਿਆ, ਉਹ ਬਾਈ ਨਾਲ ਗੱਲ ਹੋਈ ਤੇ ਸਾਰਾ ਵੇਖਣ ਤੋਂ ਬਾਅਦ ਸਾਨੂੰ ਲੱਗਿਆ ਵੀ ਵਧੀਆ ਬੰਦੇ ਰਲ ਮਿਲ ਕੇ ਬੈਠੇ ਆ, ਫੋਨਾਂ ਤੋਂ ਸਾਈਡ 'ਤੇ ਰਹੇ ਆ। ਉਹਦਾ ਕਰਕੇ ਅਸੀਂ ਸੋਚਿਆ ਵੀ ਅਸੀਂ ਵੀ ਕਰਾਂਗੇ। ਮੁੰਡਿਆਂ ਨੇ ਰਾਏ ਕੀਤੀ ਤੇ ਅਸੀਂ ਕਾਮਯਾਬ ਹੋ ਗਏ। ਹਾਂਜੀ, ਕਿਤਾਬਾਂ ਬਾਰੇ ਜੇ ਕਿਸੇ ਨੂੰ ਕਹਿੰਦੇ ਆ, ਸਾਡੀ ਆਪ ਦੀ ਲਾਇਬ੍ਰੇਰੀ ਖੋਲ੍ਹੀ ਵੀ ਆ ਮਾਤਾ ਹਰਦੇਵ ਕੌਰ ਦੀ ਯਾਦ 'ਚ 8-10 ਸਾਲਾਂ ਤੋਂ। ਬਹੁਤ ਛੋਟੇ ਬੱਚੇ ਆ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਆ, ਬਹੁਤ ਕਿਤਾਬਾਂ ਪਾਈਆਂ ਅਸੀਂ ਤੇ ਆਮ ਜਨਰੇਸ਼ਨ ਦੂਰ ਹੋ ਗਈ ਇਸ ਚੀਜ਼ ਤੋਂ, ਕਿਉਂਕਿ ਉਹ ਫੋਨ 'ਤੇ ਹੀ ਲੱਗੇ ਰਹਿੰਦੇ ਆ, ਉਦੋਂ ਗਾਂਹ ਲੰਘਦੇ ਨਹੀਂ ਫੋਨ ਤੋਂ।
ਗੱਲ ਕਰੀਏ ਕੰਪੀਟੀਸ਼ਨ ਦੀ, ਅੱਜ ਦੇ ਇਸ ਤੁਹਾਡੇ ਕੰਪੀਟੀਸ਼ਨ 'ਚ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਜਿਹੜੇ ਹੈਗੇ ਭਾਗ ਲੈ ਰਹੇ ਨੇ ਤੇ ਕਿੰਨੇ ਲੈ ਰਹੇ ਨੇ?
ਹਾਂਜੀ, ਇਹਦੇ 'ਚ 60 ਪਲੱਸ ਬੰਦੇ ਭਾਗ ਲੈ ਰਹੇ ਆ, ਬੀਬੀਆਂ ਤੇ ਬੰਦੇ, ਬੱਚੇ ਵੀ ਆ। ਉਮਰ ਲਿਮਟ ਕੋਈ ਨਹੀਂ ਸੀਗੀ, ਜੋ ਬਹਿ ਸਕਦਾ, ਜਾਗ ਸਕਦਾ ਤੇ ਉਹ ਭਾਗ ਲੈ ਸਕਦਾ। ਯਾਨੀ ਕਿ ਹੁਣ ਸਾਡੇ ਕੋਲ ਤਕਰੀਬਨ ਇਸ ਵੇਲੇ 70 ਬੰਦੇ ਬੈਠੇ ਆ ਜੀ।
ਤੇ ਹੈਂਡੀਕੈਪ ਵੀ ਕਾਫੀ ਹੁੰਦਾ ਤੁਹਾਨੂੰ ਲੱਗਦਾ?
ਹੈਂਡੀਕੈਪਟ ਵੀ ਆ, ਇੱਕ ਬਾਈ ਨੂੰ ਅੱਖਾਂ ਤੋਂ ਮਨਾਖਾ, ਉਹ ਵੀ ਬੈਠਾ।
ਹਾਂਜੀ।
ਸਾਡੀ ਕੋਈ ਕੰਡੀਸ਼ਨ ਨਹੀਂ ਸੀ, ਕੋਈ ਵੀ ਆ ਕੇ ਹਰੇਕ ਵਰਗ ਦਾ ਬੰਦਾ ਬੈਠਾ। ਸਾਨੂੰ ਵਧੀਆ ਲੱਗ ਰਿਹਾ ਵੀ ਸਾਰੇ, ਕੋਈ ਮਤਭੇਦ ਨਹੀਂ ਕਿਸੇ ਨਾਲ, ਸਾਰੇ ਬੰਦੇ ਆ ਕੇ ਬੈਠੇ ਆ, ਰਲ ਮਿਲ ਕੇ ਬਹਿਣਗੇ ਤੇ ਲੋਕ ਕੋਸ਼ਿਸ਼ ਕਰਨਗੇ ਗਾਂਹ ਵੀ ਲੋਕਾਂ ਨੂੰ।
ਤਾਂ ਪੰਜਾਬ ਦੇ moga ਜ਼ਿਲ੍ਹੇ ਦੇ ਪਿੰਡ ਘੋਲੀਆ ਖੁਰਦ ਦੇ ਵਿੱਚ ਮਹਾ ਮੁਕਾਬਲਾ ਚੱਲ ਰਿਹਾ ਹੈ, ਵਿਹਲਿਆਂ ਦਾ ਮਹਾ ਮੁਕਾਬਲਾ ਚੱਲ ਰਿਹਾ ਹੈ। ਇਸ ਦੇ ਵਿੱਚ ਪਾਰਟਿਸਪੇਟ ਕਰਨ ਦੇ ਲਈ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ, ਪਰ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਪੇਟ ਕਰਨ ਦੀਆਂ ਸ਼ਰਤਾਂ ਕੀ ਨੇ, ਇੱਕ ਇੱਕ ਕਰਕੇ ਤੁਹਾਨੂੰ ਉਹ ਸ਼ਰਤਾਂ ਦੱਸਾਂਗੇ। ਤੇ ਹੁਣ ਤੱਕ ਇਸ ਕੰਪੀਟੀਸ਼ਨ ਦੇ ਵਿੱਚ ਕਾਫੀ ਲੋਕ ਐਲੀਮੀਨੇਟ ਵੀ ਹੋ ਚੁੱਕੇ ਨੇ, ਸਿਰਫ 5 ਲੋਕ ਇਸ ਫਾਈਨਲ ਰਾਊਂਡ ਦੇ ਵਿੱਚ ਪਹੁੰਚ ਚੁੱਕੇ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਸ਼ਰਤਾਂ ਦੱਸ ਦਿੰਦੇ ਹਾਂ ਕਿ ਇਸ ਕੰਪੀਟੀਸ਼ਨ ਦੀਆਂ ਸ਼ਰਤਾਂ ਕੀ ਰੱਖੀਆਂ ਗਈਆਂ ਨੇ। ਸਭ ਤੋਂ ਪਹਿਲੀ ਸ਼ਰਤ ਰੱਖੀ ਗਈ ਹੈ ਕਿ ਇਸ ਕੰਪੀਟੀਸ਼ਨ ਦੇ ਵਿੱਚ ਮੋਬਾਈਲ ਫੋਨ ਲੈ ਕੇ ਆਉਣ ਤੇ ਪਾਬੰਦੀ ਹੈ, ਮੋਬਾਈਲ ਫੋਨ ਇਸਤੇਮਾਲ ਨਹੀਂ ਕਰ ਸਕਦੇ, ਤੁਸੀਂ ਬਾਥਰੂਮ ਨਹੀਂ ਜਾ ਸਕਦੇ। ਇਸ ਤੋਂ ਇਲਾਵਾ ਤੀਸਰੀ ਸ਼ਰਤ ਇੱਥੇ ਹੈ ਕਿ ਸੌਣ ਤੇ ਪੂਰੀ ਤਰੀਕੇ ਨਾਲ ਮਨਾਹੀ ਹੈ, ਤੁਸੀਂ ਸੋ ਨਹੀਂ ਸਕਦੇ, ਤੁਹਾਨੂੰ ਜਾਗਣਾ ਪਵੇਗਾ।
ਕਿਸੇ ਕਿਸਮ ਦਾ ਨਸ਼ਾ ਨਹੀਂ ਲਿਜਾ ਸਕਦੇ, ਕੋਈ ਨਸ਼ਾ ਇੱਥੇ ਤੁਸੀਂ ਨਹੀਂ ਕਰ ਸਕਦੇ। ਆਪਣੇ ਆਪ ਨੂੰ ਜਗਾਉਣ ਦੇ ਲਈ ਕਿਸੇ ਵੀ ਤਰ੍ਹਾਂ ਦੇ ਖਾਣ ਪੀਣ ਦੀ ਮਨਾਹੀ ਹੋਵੇਗੀ। ਇਸ ਕੰਪੀਟੀਸ਼ਨ ਦੇ ਵਿੱਚ ਜੋ 12 ਤੋਂ 36 ਘੰਟਿਆਂ ਤੱਕ ਚੱਲੇਗਾ, ਲੜਾਈ ਝਗੜਾ ਕਰਨ ਵਾਲੇ ਮੁਕਾਬਲੇ ਤੋਂ ਬਾਹਰ ਹੋ ਜਾਣਗੇ। ਜੇਕਰ ਕੋਈ ਕੰਪੀਟੀਸ਼ਨ ਦੇ ਵਿੱਚ ਲੜਦਾ ਹੈ, ਝਗੜਦਾ ਹੈ, ਤਾਂ ਉਸ ਨੂੰ ਸਿੱਧਾ ਐਲੀਮੀਨੇਟ ਕਰ ਦਿੱਤਾ ਜਾਵੇਗਾ। ਕਿਸੇ ਵੀ ਤਰੀਕੇ ਦੀ ਕੋਈ ਖੇਡ, ਸਰੀਰਕ ਗਤੀਵਿਧੀ ਦੀ ਇਜਾਜ਼ਤ ਨਹੀਂ ਹੋਵੇਗੀ। ਤੁਸੀਂ ਇੱਥੇ ਬੈਠ ਕੇ ਕੋਈ ਗੇਮ ਨਹੀਂ ਖੇਡ ਸਕਦੇ, ਕੋਈ ਚੀਜ਼ ਨਹੀਂ ਕਰ ਸਕਦੇ, ਤੁਸੀਂ ਸਿਰਫ ਇੱਥੇ ਬੈਠ ਕੇ ਪਾਰਟਿਸਿਪੇਟ ਕਰਨਾ ਹੈ। ਇਸ ਤੋਂ ਇਲਾਵਾ ਝਗੜਿਆਂ ਦੇ ਵਿੱਚ ਸ਼ਾਮਲ ਲੋਕਾਂ ਨੂੰ ਤੁਰੰਤ ਬਾਹਰ ਕੱਢ ਦਿੱਤਾ ਜਾਵੇਗਾ। ਇਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ, ਮੈਚ ਫਿਕਸਿੰਗ ਵਿੱਚ ਸ਼ਾਮਲ ਲੋਕਾਂ ਨੂੰ ਵੀ ਬਾਹਰ ਕੱਢ ਦਿੱਤਾ ਜਾਵੇਗਾ ਤੇ ਮੁਕਾਬਲੇ ਲਈ ਕੋਈ ਸਮੇਂ ਸੀਮਾ ਨਹੀਂ ਹੋਵੇਗੀ। ਜਿੰਨੀ ਦੇਰ ਤੱਕ ਤੁਹਾਡੀ ਸ਼ਮਤਾ ਹੈ, ਤੁਸੀਂ ਜਿੰਨੀ ਦੇਰ ਤੱਕ ਵਿਹਲੇ ਬਹਿ ਸਕਦੇ ਹੋ, ਤੁਸੀਂ ਵਿਹਲੇ ਬਹਿ ਸਕਦੇ ਹੋ। ਲਗਾਤਾਰ ਇੱਕ ਥਾਂ ਤੇ ਬੈਠੇ ਰਹਿਣਾ ਲਾਜ਼ਮੀ ਹੋਵੇਗਾ। ਤਾਂ ਇਸ ਤਰੀਕੇ ਦੇ ਨਾਲ ਇਹ ਸ਼ਰਤਾਂ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਦੇ ਲਈ ਰੱਖੀਆਂ ਗਈਆਂ ਨੇ। ਜੇਕਰ ਕੋਈ ਵਿਅਕਤੀ ਚੱਲ ਜਾਂਦਾ ਹੈ ਤਾਂ ਉਹ ਮੁੜ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਦਾ, ਉਸ ਨੂੰ ਇਜਾਜ਼ਤ ਨਹੀਂ ਹੋਵੇਗੀ। ਤਾਂ moga ਦੇ ਵਿੱਚ ਵਿਹਲਿਆਂ ਦਾ ਇਹ ਮਹਾ ਮੁਕਾਬਲਾ ਚੱਲ ਰਿਹਾ ਹੈ। ਜੋ ਪਹਿਲੇ ਨੰਬਰ ਤੇ ਆਏਗਾ ਉਸ ਨੂੰ ਸਾਈਕਲ ਮਿਲੇਗੀ ਅਤੇ ਇਸ ਤੋਂ ਇਲਾਵਾ 4500 ਰੁਪਏ ਦਾ ਇਨਾਮ ਮਿਲੇਗਾ। ਇਸੇ ਤਰੀਕੇ ਦੇ ਨਾਲ ਜੋ ਸੈਕਿੰਡ ਆਂਦਾ ਹੈ ਉਸ ਨੂੰ ਵੀ ਇਨਾਮ ਮਿਲੇਗਾ, ਜੋ ਥਰਡ ਆਂਦਾ ਹੈ ਉਸ ਨੂੰ 1500 ਰੁਪਏ ਦਾ ਇਨਾਮ ਮਿਲੇਗਾ। ਤਾਂ ਇਹ ਕੰਪੀਟੀਸ਼ਨ ਚੱਲ ਰਿਹਾ ਹੈ। ਤੁਹਾਡੇ ਵਿੱਚੋਂ ਕੌਣ-ਕੌਣ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ? ਜੇ ਇਸ ਤੋਂ ਇਲਾਵਾ ਤੁਹਾਨੂੰ ਲੱਗਦਾ ਹੈ ਕਿ ਕੋਈ ਤੁਹਾਡਾ ਦੋਸਤ ਇੰਨਾ ਕਾਬਿਲ ਹੈ, ਉਸ ਨੂੰ ਇਸ ਦੇ ਵਿੱਚ ਟੈਗ ਜ਼ਰੂਰ ਕਰੋ ਕਿ ਉਹ ਇਸ ਕੰਪੀਟੀਸ਼ਨ ਦੇ ਲਾਇਕ ਹੈ ਜਾਂ ਫਿਰ ਨਹੀਂ। ਤਾਂ ਤੁਸੀਂ ਦੱਸੋ ਕਿ ਤੁਹਾਡੇ ਦੋਸਤ ਜਾਂ ਫਿਰ ਤੁਹਾਡੀ ਫਰੈਂਡ ਲਿਸਟ ਦੇ ਵਿੱਚ ਕਿਸ ਵਿਅਕਤੀ ਨੂੰ ਇਸ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਹੈ।